ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਪਾਏ ਆ ਜੀ। ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ ਤੇ ਦੋ ਰੰਗ ਦਾ ਡਿਜ਼ਾਈਨ ਹੈ ਜੀ। ਤੇ ਡਿਜ਼ਾਈਨ ਬਹੁਤ ਸੋਹਣਾ, ਬਿਲਕੁਲ ਨਵਾਂ ਡਿਜ਼ਾਈਨ ਹੈ ਤੇ ਬਹੁਤ ਸੋਹਣਾ। ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਬਣਾਉਂਗੇ ਤਾਂ ਉਦੋਂ ਵੀ ਵਧੀਆ। ਜੇ ਆਪਾਂ ਲਾਈਟ ਕਲਰ ਪਾ ਕੇ ਬਣਾਉਂਦੇ ਹਾਂ ਤਾਂ ਆਪਾਂ ਵੱਡਾ ਆਪਣੇ ਵਾਸਤੇ ਵੀ ਕੋਟੀ ਸਵੈਟਰ ਬਣਾ ਸਕਦੇ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਜਿਹੜੀ ਕੋਈ ਆਉਣ ਵਾਲੀ ਵੀਡੀਓ ਹੈ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਚਲੋ ਜੀ ਆਪਾਂ ਸਟਾਰਟ ਕਰਦੇ ਹਾਂ। ਹੁਣ ਆਪਾਂ ਇੱਥੇ ਦੂਜਾ ਕਲਰ ਲਾਵਾਂਗੇ। ਆਪਾਂ ਉਲਟੀ ਸਿਲਾਈ ਇੱਧਰੋਂ ਬਣਾਉਣੀ ਸੀ ਜਿਹੜੀ, ਆਪਾਂ ਉਲਟੇ ਪਾਸਿਓਂ ਸਿੱਧੀ ਬਣਾ ਲਈ ਤੇ ਸਿੱਧੇ ਪਾਸੇ ਉਲਟੀ ਬਣਾ ਲਈ ਜੀ। ਆਪਾਂ ਹੁਣ ਆਹ ਵਾਲਾ ਕਲਰ ਲਾਉਂਦੇ ਹਾਂ ਨਾਲ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਧਾਗੇ ਨੂੰ ਨਾਲ ਲੈ ਲੈਂਦੇ ਹਾਂ, ਕਿਉਂਕਿ ਬਾਅਦ 'ਚ ਹੱਥਾਂ 'ਚ ਅੜਦਾ ਰਹਿੰਦਾ। ਤਾਂ ਆਪਾਂ ਪੂਰੀ ਸਿਲਾਈ ਸਿੱਧੀ ਬਣਾ ਲੈਂਦੇ ਹਾਂ ਜੀ। ਹਾਂਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਹੈ। ਉਲਟੀ ਸਾਈਡ ਤੋਂ ਆਪਾਂ ਸਿਲਾਈ ਇਹ ਉਲਟੀ ਬਣਾ ਲੈਣੀ ਹੈ ਜੀ। ਦੋ ਸਿਲਾਈਆਂ ਹੀ ਪੈਂਦੀਆਂ ਇੱਕ ਰੰਗ ਦੀਆਂ ਤੇ ਦੋ ਦੋ ਸਿਲਾਈਆਂ ਹੀ ਆਪਾਂ ਬਣਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਬਹੁਤ ਸੋਹਣਾ, ਬਹੁਤ ਸੋਹਣਾ, ਹੱਦੋਂ ਵੱਧ ਸੋਹਣਾ ਹੈ ਜੀ। ਤੇ ਸੌਖਾ ਵੀ ਬਹੁਤ ਹੈ ਜੀ। ਲਓ ਜੀ ਆਪਾਂ ਉਲਟੀ ਸਿਲਾਈ ਵੀ ਬਣਾ ਲਈ।
ਆਪਣੀਆਂ ਹੁਣ ਦੋ ਸਲਾਈਆਂ ਪੈ ਗਈਆਂ ਜੀ ਇੱਕ ਰੰਗ ਦੀਆਂ। ਹੁਣ ਆਪਾਂ ਆਪਣਾ ਇਹ ਵਾਲਾ ਕਲਰ ਪਾਵਾਂਗੇ ਫਿਰ ਤੋਂ। ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਆਹ ਵਾਲਾ ਕੁੰਡਾ ਆਪਾਂ ਤਾਰ ਲਵਾਂਗੇ। ਆਪਣੇ ਆਹ ਚਾਰ ਕੁੰਡੇ ਹੋ ਗਏ ਜੀ ਡਿਜ਼ਾਈਨ ਦੇ। ਅੱਗੇ ਫਿਰ ਆਪਾਂ ਤਿੰਨ ਕੁੰਡੇ ਬਣਾ ਲਾਂਗੇ। ਆਹ ਵਾਲਾ ਕੁੰਡਾ ਤਾਰ ਲਵਾਂਗੇ। ਤਿੰਨ ਕੁੰਡੇ ਬਣਾਏ, ਇੱਕ ਕੁੰਡਾ ਤਾਰ ਲਿਆ। ਲਾਸਟ ਤੇ ਆਪਣੇ ਕੋਲੇ ਤਿੰਨ ਕੁੰਡੇ ਆਹ ਤੇ ਇੱਕ ਆਪਣਾ ਐਂਡ ਵਾਲਾ, ਆਪਾਂ ਸਿੱਧੇ ਬਣਾ ਲੈਣੇ ਜੀ। ਉਲਟੀ ਸਿਲਾਈ ਦੇਖੋ ਜੀ ਆਪਾਂ ਕਿਵੇਂ ਬਣਾਉਣੀ ਆ। ਹੁਣ ਇਹ ਧਾਗਾ ਪਿੱਛੇ ਕਰਾਂਗੇ। ਇੱਕ ਕੁੰਡਾ ਆਪਾਂ ਤਾਰ ਲਿਆ, ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਆਪਾਂ ਫਿਰ ਤਾਰ ਲਵਾਂਗੇ। ਅਗਲੇ ਤਿੰਨ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਾਂਗੇ। ਜਿਹੜੇ ਆਪਾਂ ਤਿੰਨ ਕੁੰਡੇ ਬਣਾਏ ਸੀ ਉਧਰੋਂ ਸਿੱਧੇ, ਹੁਣ ਆਪਾਂ ਉਲਟੇ ਪਾਸੇ ਤੋਂ ਸਿੱਧੇ ਬਣਾ ਲੈਣੇ। ਜਿਹੜਾ ਕੁੰਡਾ ਆਪਾਂ ਤਾਰਿਆ ਸੀ ਉਹ ਆਪਾਂ ਤਾਰ ਲੈਣਾ। ਇਸ ਤਰ੍ਹਾਂ ਕਰਦੇ ਹੋਏ ਆਪਾਂ ਪੂਰੀ ਸਿਲਾਈ ਬਣਾ ਲਈ ਜੀ। ਦੋ ਸਲਾਈਆਂ ਆਪਾਂ ਆਪਣੀਆਂ ਇਸ ਰੰਗ ਦੀਆਂ ਪੈ ਗਈਆਂ, ਦੋ ਆਪਣੀਆਂ ਇਹਦੀਆਂ ਵੀ ਪੈ ਗਈਆਂ। ਫਿਰ ਤੋਂ ਆਪਾਂ ਆਹ ਵਾਲਾ ਕਲਰ ਪਾਵਾਂਗੇ। ਇਹ ਦੇਖੋ ਜੀ ਹੁਣ ਆਪਾਂ ਕਿਸ ਤਰ੍ਹਾਂ ਬਣਾਉਣਾ ਹੈ। ਆਪਣੇ ਕੋਲੇ ਜਿਹੜਾ ਆਹ ਵਾਲਾ ਕੁੰਡਾ ਹੁਣ ਆਪਾਂ ਇਹ ਬਣਾਉਣਾ ਹੈ, ਤਾਂ ਆਪਣੇ ਕੋਲੇ ਆਹ ਵਾਲਾ ਕੁੰਡਾ ਉਲਟਾ ਆਉਣਾ ਚਾਹੀਦਾ। ਤਾਂ ਆਪਾਂ ਇੱਕ ਕੁੰਡਾ ਤਾਰਿਆ, ਆਹ ਵਾਲਾ ਕੁੰਡਾ ਆਪਾਂ ਹੁਣ ਉਲਟਾ ਬਣਾਵਾਂਗੇ। ਆਹ ਤਿੰਨਾਂ ਦੇ ਵਿੱਚ ਵਾਲਾ ਕੁੰਡਾ ਜਿਹੜਾ ਆਪਾਂ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਉਲਟਾ ਬਣਾਵਾਂਗੇ, ਤਾਂ ਆਪਣਾ ਆਹ ਕੁੰਡਾ ਸਿੱਧਾ ਆ ਗਿਆ ਜੀ। ਪੂਰੇ ਡਿਜ਼ਾਈਨ 'ਚ ਆਪਣਾ ਇਹ ਜਿੱਥੋਂ ਆਪਾਂ ਇੱਥੋਂ ਸਟਾਰਟ ਕਰਨਾ ਤਾਂ ਆਪਣਾ ਆਹ ਕੁੰਡਾ ਸਿੱਧਾ ਆਉਣਾ ਚਾਹੀਦਾ। ਇਸ ਤਰ੍ਹਾਂ ਕਰਕੇ ਆਪਾਂ ਇੱਕ ਕੁੰਡਾ ਉਲਟਾ ਇੱਕ ਸਿੱਧਾ ਬਣਾਉਣਾ ਹੈ। ਆਹ ਪੂਰੀ ਸਿਲਾਈ ਆਪਣੀ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਇਸ ਤਰ੍ਹਾਂ ਬਣੂਗੀ ਜੀ। ਜਿਹੜਾ ਆਪਾਂ ਕੁੰਡਾ ਤਾਰਿਆ ਸੀ ਆਪਣਾ ਉਹ ਸਿੱਧਾ ਆਉਣਾ ਚਾਹੀਦਾ। ਆਪਾਂ ਜਲਦੀ ਜਲਦੀ ਬਣਾ ਲਈ ਤੇ ਆਪਾਂ ਥੋੜ੍ਹਾ ਜਿਹਾ ਦੱਸ ਦਿੱਤਾ ਤੁਹਾਨੂੰ ਕਿ ਆਹ ਸਿਲਾਈ ਆਪਾਂ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਬਣਾਉਣਾ ਜੀ। ਬਸ ਇੰਨਾ ਧਿਆਨ ਰੱਖਣਾ ਕਿ ਆਪਣੇ ਆਹ ਜਿਹੜੇ ਕੁੰਡੇ ਆਪਾਂ ਤਾਰੇ ਆ ਆਪਣੇ ਇਹ ਵਾਲੇ ਇਸ ਸਿਲਾਈ 'ਚ ਸਿੱਧੇ ਆਉਣੇ ਚਾਹੀਦੇ ਆ, ਇਹਨਾਂ 'ਤੇ ਕੁੰਡਾ ਆਪਣਾ ਉਲਟਾ ਨਹੀਂ ਆਉਣਾ ਚਾਹੀਦਾ। ਹੁਣ ਉਲਟੀ ਸਾਈਡ ਉਲਟੀ ਸਾਈਡ ਆਪਾਂ ਪੂਰੀ ਸਿਲਾਈ ਇਹ ਉਲਟੀ ਬਣਾ ਲਵਾਂਗੇ।
ਲਓ ਜੀ, ਆਪਾਂ ਜਲਦੀ ਜਲਦੀ ਬਣਾ ਲਈ ਉਲਟੀ ਸਿਲਾਈ। ਹੁਣ ਆਪਾਂ ਫਿਰ ਤੋਂ ਆਪਣਾ ਆਹ ਵਾਲਾ ਕਲਰ ਪਾਵਾਂਗੇ। ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ। ਪਹਿਲਾਂ ਆਪਾਂ ਤਿੰਨ ਬਣਾਏ ਸੀ ਇਸ ਰੰਗ ਦੇ, ਹੁਣ ਆਪਾਂ ਇੱਕ ਬਣਾਵਾਂਗੇ ਤੇ ਆਪਾਂ ਆਹ ਕੁੰਡਾ ਤਾਰ ਲਵਾਂਗੇ। ਹੁਣ ਆਪਾਂ ਅਗਲੇ ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਹੁਣ ਜਿਹੜਾ ਆਪਣਾ ਆਹ ਵਾਲਾ ਕੁੰਡਾ ਆਪਾਂ ਬਣਾਇਆ ਸਿੱਧਾ, ਪਹਿਲਾਂ ਆਪਾਂ ਆਹ ਕੁੰਡਾ ਤਾਰਿਆ ਸੀ, ਹੁਣ ਆਪਾਂ ਇਹਨੂੰ ਸਿੱਧਾ ਬਣਾ ਲਵਾਂਗੇ। ਤਿੰਨ ਕੁੰਡੇ ਪਹਿਲਾਂ ਆਪਾਂ ਆਹ ਬਣਾਏ ਸੀ ਇੱਥੇ ਸਿੱਧੇ, ਹੁਣ ਆਪਾਂ ਇੱਥੇ ਬਣਾਵਾਂਗੇ ਜੀ। ਅਗਲਾ ਕੁੰਡਾ ਆਪਾਂ ਤਾਰ ਲਵਾਂਗੇ। ਹੁਣ ਜਿਹੜਾ ਆਪਣਾ ਸੈਂਟਰ ਵਾਲਾ ਕੁੰਡਾ ਇਹ ਆਪਾਂ ਤਾਰ ਲਵਾਂਗੇ। ਅਗਲੇ ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹੁਣ ਆਪਾਂ ਆਹ ਕੁੰਡਾ ਤਾਰ ਲਵਾਂਗੇ, ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਇੱਥੇ ਆਪਾਂ ਇੱਕ ਕੁੰਡਾ ਤਾਰਿਆ, ਜਿਹੜਾ ਆਪਣਾ ਇੱਕ ਕੁੰਡਾ ਇਹਨੂੰ ਆਪਾਂ ਇੱਧਰੋਂ ਸਿੱਧਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਆਹ ਕੁੰਡਾ ਤਾਰ ਲਵਾਂਗੇ। ਤਿੰਨ ਕੁੰਡੇ ਫਿਰ ਆਪਾਂ ਇੱਧਰੋਂ ਸਿੱਧੇ ਬਣਾ ਲਾਂਗੇ। ਸਿੱਧੇ ਪਾਸੇ ਉਲਟੇ ਹੋ ਜਾਣਗੇ, ਉਲਟੇ ਪਾਸੇ ਸਿੱਧੇ। ਉਲਟੇ ਸਿੱਧੇ ਪਾਸੇ ਆ ਗਏ ਜੀ। ਹੁਣ ਆਪਾਂ ਫਿਰ ਆਪਣਾ ਆਹ ਕਲਰ ਲਾਵਾਂਗੇ। ਹੁਣ ਆਪਾਂ ਇੱਕ ਕੁੰਡਾ ਆਪਾਂ ਤਾਰ ਲਿਆ, ਇਹਨੂੰ ਆਪਾਂ ਬਣਾ ਵੀ ਸਕਦੇ ਹਾਂ, ਜੇ ਆਪਾਂ ਬਣਾਉਣਾ ਚਾਹੁੰਦੇ ਹਾਂ ਆਪਾਂ ਇਹ ਤਾਂ ਬਣਾ ਵੀ ਸਕਦੇ ਹਾਂ। ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਹੁਣ ਇਹਦੇ ਨਾਲ ਵਾਲਾ ਕੁੰਡਾ ਇਹ ਆਪਾਂ ਉਲਟਾ ਬਣਾਵਾਂਗੇ, ਆਹ ਕੁੰਡਾ ਸਿੱਧਾ ਬਣਾਵਾਂਗੇ, ਇੱਕ ਉਲਟਾ ਇੱਕ ਸਿੱਧਾ। ਤੀਜੀ ਸਿਲਾਈ ਹੈ ਜੀ ਆਪਣੀ ਆਹ ਡਿਜ਼ਾਈਨ ਦੀ, ਦੋ ਸਿਲਾਈਆਂ ਆਪਾਂ ਆਹ ਪਾਈਆਂ, ਤੀਜੀ ਸਿਲਾਈ ਆ। ਤੀਜੀ ਸਿਲਾਈ ਹੈ ਜਿਹੜੀ ਆਪਾਂ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਇਸ ਤਰ੍ਹਾਂ ਬਣਾਉਣੇ ਆ।
ਆਹ ਹੁਣ ਆਪਣੀ ਹੈਗੀ ਹੈ ਜੀ ਚੌਥੀ ਸਿਲਾਈ। ਚੌਥੀ ਸਿਲਾਈ ਜਿਹੜੀ ਆਪਾਂ ਪੂਰੀ ਉਲਟੀ ਬਣਾ ਲੈਣੀ ਆਪਣੇ ਦੂਜੇ ਰੰਗ ਨਾਲ, ਜਿਹੜਾ ਆਪਣਾ ਦੋ ਸਿਲਾਈਆਂ ਪਾਉਂਦੇ ਜਿਹੜੇ ਰੰਗ ਦੀਆਂ। ਦੋ ਦੋ ਸਿਲਾਈਆਂ ਪੈਣੀਆਂ ਜੀ ਇੱਕ ਰੰਗ ਦੀਆਂ। ਅਤੇ ਡਿਜ਼ਾਇਨ ਆਪਣਾ ਹੈਗਾ ਜੀ ਇੱਕ ਡਿਜ਼ਾਇਨ ਚਾਰ ਸਿਲਾਈਆਂ ਦਾ। ਚਾਰ ਸਿਲਾਈਆਂ 'ਚ ਡਿਜ਼ਾਇਨ ਬਣ ਕੇ ਆਪਣਾ ਕੰਪਲੀਟ ਹੋ ਜਾਂਦਾ। ਤੁਸੀਂ ਵੀਡੀਓ 'ਚ ਦੇਖ ਹੀ ਲਿਆ ਅਤੇ ਡਿਜ਼ਾਇਨ ਵੀ ਦੇਖੋ ਜੀ ਕਿੰਨਾ ਸੋਹਣਾ ਬਣਿਆ। ਦੇਖੋ ਜੀ, ਦੇਖੋ ਇਹ ਕਿੰਨਾ ਪਿਆਰਾ ਡਿਜ਼ਾਇਨ ਆ ਅਤੇ ਜਲਦੀ ਵੀ ਬਹੁਤ ਬਣਦਾ, ਇਹ ਨਹੀਂ ਹੈਗਾ ਵੀ ਆਪਾਂ ਨਿਬੜਦਾ ਨਹੀਂ ਹੈਗਾ, ਬਹੁਤ ਜਲਦੀ ਜਲਦੀ ਬਣਦਾ ਜੀ। ਅਤੇ ਚਾਰ ਚਾਰ ਸਿਲਾਈਆਂ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਵਾਂਗੇ ਤਾਂ ਆਪਣਾ ਡਿਜ਼ਾਇਨ ਦੇਖੋ ਕਿੰਨਾ ਸ਼ਾਨਦਾਰ ਬਣ ਕੇ ਤਿਆਰ ਹੋ ਜਾਂਦਾ ਜੀ। ਅਤੇ ਚਲੋ ਜੀ, ਜ਼ਰੂਰ ਟਰਾਈ ਕਰਿਓ, ਜ਼ਰੂਰ ਵੀਡੀਓ ਮੇਰੀ ਪੂਰੀ ਦੇਖਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਅਤੇ ਲਾਈਕ ਦੱਬ ਕੇ ਕਰ ਦਿਓ ਅਤੇ ਇੱਕ ਸਪੋਰਟ ਜ਼ਰੂਰ ਕਰੋ ਜੀ, ਮੇਰੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰੋ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਆਪਦਾ।